ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਇੱਕ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਇਆ। ਜਿਹੜੀ ਇਹ ਕ੍ਰਾਈਮ ਸਟੋਰੀ ਹੈ, ਇਹ ਸਿਰਫ 2 ਦਿਨ ਪਹਿਲਾਂ ਦੀ ਹੈ। 2 ਦਿਨ ਪਹਿਲਾਂ ਇੱਕ ਆਪਣੇ ਨਾਰਥ ਇੰਡੀਆ ਸ਼ਿਮਲੇ 'ਚ ਬਹੁਤ ਮਸ਼ਹੂਰ ਸਕੂਲ ਹੈ, ਉੱਥੋਂ 3 ਬੱਚਿਆਂ ਦੀ ਕਿਡਨੈਪਿੰਗ ਹੋਈ ਹੈ। ਸੋ ਉਹ ਸਕੂਲ ਹੈ ਜਿਹੜਾ, ਉਹ ਬਹੁਤ ਮਸ਼ਹੂਰ ਹੈ ਕਿਉਂਕਿ ਉੱਥੇ ਬਹੁਤ ਤਕੜੇ ਤਕੜੇ ਪੋਲੀਟੀਸ਼ੀਅਨਾਂ ਦੇ, ਬਿਜ਼ਨਸਮੈਨਾਂ ਦੇ ਬੱਚੇ ਪੜ੍ਹਦੇ ਨੇ। ਤਾਂ 9 ਅਗਸਤ ਵਾਲੇ ਦਿਨ ਉੱਥੋਂ 3 ਬੱਚਿਆਂ ਦੀ ਕਿਡਨੈਪਿੰਗ ਹੁੰਦੀ ਹੈ। ਇੱਕ ਪੰਜਾਬ ਦਾ ਰਹਿਣ ਵਾਲਾ ਹੁੰਦਾ ਤੇ ਇੱਕ ਹਰਿਆਣੇ ਦਾ ਤੇ ਇੱਕ ਸ਼ਿਮਲੇ ਦਾ ਰਹਿਣ ਵਾਲਾ ਹੁੰਦਾ। ਤੇ ਇਹ ਸਕੂਲ 'ਚ ਪਹਿਲਾਂ ਜੇ ਆਪਾਂ ਗੱਲ ਕਰੀਏ, ਬਹੁਤ ਵੱਡੇ ਵੱਡੇ ਬੰਦੇ ਪੜ੍ਹੇ ਨੇ, ਜਿਵੇਂ ਸਿਮਰਜੀਤ ਮਾਨ, ਰਤਨ ਟਾਟਾ, ਸੁਖਪਾਲ ਖਹਿਰਾ, ਮਿਲਖਾ ਸਿੰਘ, ਲਲਿਤ ਮੋਦੀ, ਇਹ ਸਾਰੇ ਵੀ ਇਹ ਸਕੂਲ 'ਚ ਪੜ੍ਹੇ ਨੇ ਪਹਿਲਾਂ। ਤੇ ਦਿਨ ਹੁੰਦਾ 9 ਅਗਸਤ ਦਾ, ਤਕਰੀਬਨ ਦੁਪਹਿਰ ਦੇ 12 ਵਜੇ ਹੁੰਦੇ ਨੇ। ਤੇ ਜਿਹੜਾ ਸਕੂਲ ਦਾ ਪ੍ਰਿੰਸੀਪਲ ਹੁੰਦਾ, ਜਿਹਦਾ ਨਾਮ ਮੈਥਿਊ ਪੀ ਜੌਨ ਹੁੰਦਾ, ਉਹ ਇੱਕ 4-5 ਘੰਟਿਆਂ ਦਾ 6ਵੀਂ ਕਲਾਸ ਦੇ ਬੱਚਿਆਂ ਲਈ ਇੱਕ ਜਿਹੜਾ ਟ੍ਰਿਪ ਹੈ ਉਹ ਤੈਅ ਕਰਦੇ ਨੇ। ਉਹ ਟ੍ਰਿਪ 'ਚ ਉਹ ਕਹਿੰਦੇ ਨੇ ਵੀ ਜਿਹੜੇ ਬੱਚੇ ਨੇ 6ਵੀਂ ਕਲਾਸ ਦੇ, ਉਹ ਸ਼ਿਮਲੇ ਦੀ ਲੋਕਲ ਮਾਰਕੀਟ 'ਚ ਘੁੰਮਣਗੇ ਤੇ ਸ਼ਾਮ ਨੂੰ 5 ਵਜੇ ਵਾਪਿਸ ਸਕੂਲ 'ਚ ਆ ਜਾਣਗੇ। ਤੇ ਕੀ ਹੁੰਦਾ, ਜਦੋਂ ਉਹ ਬੱਚੇ ਸਾਰੇ ਉੱਥੇ ਟੂਰ ਤੇ ਚਲੇ ਜਾਂਦੇ ਨੇ, ਉੱਥੇ ਆਪਣਾ ਇੰਜੋਏ ਵਗੈਰਾ ਕਰਦੇ ਨੇ, ਤਾਂ ਸ਼ਾਮ ਦੇ ਜਦੋਂ 5 ਵੱਜਦੇ ਨੇ, ਸਾਰੇ ਬੱਚੇ ਸਕੂਲ 'ਚ ਵਾਪਿਸ ਆ ਜਾਂਦੇ ਨੇ। ਤੇ ਸਕੂਲ ਦੇ ਟੀਚਰ ਜਦੋਂ ਬੱਚਿਆਂ ਦੀ ਗਿਣਤੀ ਵਗੈਰਾ ਕਰਦੇ ਨੇ ਤਾਂ ਉਹਨਾਂ ਨੂੰ 3 ਬੱਚੇ ਨਜ਼ਰ ਨਹੀਂ ਆਉਂਦੇ। ਉਹ ਦੇਖਦੇ ਨੇ ਵੀ ਇਹਨਾਂ 'ਚ 3 ਬੱਚੇ ਹਾਜ਼ਰ ਨਹੀਂ ਹੈਗੇ, ਤਾਂ ਉਹ ਇਹ ਗੱਲ ਹੈ ਜਿਹੜੀ ਆਪਣੇ ਸਕੂਲ ਦੇ ਪ੍ਰਿੰਸੀਪਲ ਜੌਨ ਨੂੰ ਦੱਸਦੇ ਨੇ। ਜਦੋਂ ਜੌਨ ਦੇਖਦੇ ਨੇ ਤਾਂ ਉਹ ਗੱਲਬਾਤ ਕਰਦੇ ਨੇ ਟੀਚਰਾਂ ਨਾਲ ਵੀ ਕਿਤੇ ਉਹ ਬੱਚੇ ਇੱਧਰ ਉੱਧਰ ਖੇਡਣ ਨਾ ਚਲੇ ਗਏ ਹੋਣ, ਵੀ ਉਹਨਾਂ ਦੀ ਉਮਰ ਹੀ ਐਸੀ ਹੈ, ਵੀ ਜਾਂ ਕੋਈ ਸ਼ਰਾਰਤ ਨਾ ਕਰਤੀ ਹੋਵੇ ਵੀ ਤਾਂ ਨਾ ਆਏ ਹੋਣ। ਤੇ ਪਰ ਉਹ 1-2 ਘੰਟੇ ਵੇਟ ਕਰਦੇ ਨੇ, ਜਦੋਂ ਉਹ ਬੱਚੇ ਨੇ ਜਿਹੜੇ ਸਕੂਲ 'ਚ ਵਾਪਿਸ ਨਹੀਂ ਆਉਂਦੇ ਤਾਂ ਉਹ ਉੱਥੇ ਦੀ ਪੁਲਿਸ ਨਾਲ ਗੱਲ ਕਰਦੇ ਨੇ। ਜਦੋਂ ਉਹ ਉੱਥੇ ਦੀ ਪੁਲਿਸ ਨਾਲ ਗੱਲ ਕਰਦੇ ਨੇ, ਪੁਲਿਸ ਨੂੰ ਦੱਸਦੇ ਨੇ ਉਹ ਵੀ ਇੱਕ ਹੈ ਜਿਹੜਾ ਜਿਹਦਾ ਨਾਮ ਸਟੂਡੈਂਟ ਦਾ ਅੰਗਦ ਸਿੰਘ ਹੈ, ਜਿਹੜਾ ਕਿ ਕਰਨਾਲ ਦਾ ਰਹਿਣ ਵਾਲਾ ਹੁੰਦਾ ਹੈ, ਤੇ ਦੂਜੇ ਬੱਚੇ ਦਾ ਨਾਮ ਵਿਦਾਂਸ਼ ਹੁੰਦਾ, ਜਿਹੜਾ ਕਿ ਆਪਣਾ ਹਿਮਾਚਲ ਪ੍ਰਦੇਸ਼ ਦੇ ਹੀ ਕੁੱਲੂ ਡਿਸਟ੍ਰਿਕਟ ਦਾ ਰਹਿਣ ਵਾਲਾ ਹੁੰਦਾ, ਤੇ ਤੀਜੇ ਬੱਚੇ ਦਾ ਨਾਮ ਰੀਤਿੰਦਰ ਸਿੰਘ ਹੁੰਦਾ, ਜਿਹੜਾ ਕਿ ਪੰਜਾਬ ਨਾਲ ਸੰਬੰਧ ਰੱਖਦਾ ਹੁੰਦਾ। ਤੇ ਉਹ ਜਦੋਂ ਪੁਲਿਸ ਵਾਲਿਆਂ ਨੂੰ ਦੱਸਦੇ ਨੇ, ਪੁਲਿਸ 'ਚ ਜਾਂਚ ਲਈ ਤਿਆਰ ਹੋ ਜਾਂਦੀ ਹੈ, ਜਾਂਚ ਸ਼ੁਰੂ ਕਰ ਦਿੰਦੀ ਹੈ ਪੁਲਿਸ। ਤਾਂ ਕੀ ਹੁੰਦਾ, ਇੱਕ ਜਿਹੜਾ ਹਰਿਆਣੇ ਦੇ ਰਹਿਣ ਵਾਲਾ ਬੱਚਾ ਹੁੰਦਾ ਜਿਹਦਾ ਨਾਮ ਅੰਗਦ ਹੁੰਦਾ, ਉਹਦੇ ਚਾਚੇ ਨੂੰ ਕਾਲ ਜਾਂਦੀ ਹੈ। ਉਹਦੇ ਚਾਚੇ ਦਾ ਨਾਮ ਭੁਪਿੰਦਰ ਲਦਾਖ ਹੁੰਦਾ। ਜਿਹੜਾ ਇਹ ਭੁਪਿੰਦਰ ਲਦਾਖ ਹੁੰਦਾ, ਇਹ ਇੱਕ ਬਿਜ਼ਨਸਮੈਨ ਹੈ, ਇਹਦਾ ਢਾਬਾ ਵੀ ਹੈ ਹਰਿਆਣੇ ਦੇ ਵਿੱਚ ਕਰਨਾਲ ਰੋਡ ਤੇ, ਤੇ ਇਹ ਕਾਂਗਰਸ ਪਾਰਟੀ ਨੂੰ ਸੰਬੰਧ ਰੱਖਣ ਵਾਲਾ ਬੰਦਾ ਹੈ।
ਤੇ ਇਹਦੇ ਜਿਹੜੇ ਹਰਿਆਣੇ ਦੇ CM ਨਾਲ, ਜਿਹਦਾ ਨਾਮ ਨਾਇਬ ਸਿੰਘ ਸੈਣੀ ਹੈ, ਉਹਦੇ ਨਾਲ ਵੀ ਚੰਗੇ ਤਾਲੁਕਾਤ ਨੇ। ਤੇ ਉਹਦੇ ਚਾਚੇ ਨੂੰ, ਭੁਪਿੰਦਰ ਲਦਾਖ ਨੂੰ ਇੱਕ ਕਾਲ ਜਾਂਦੀ ਹੈ ਤੇ ਉਹ ਬੰਦਾ ਕਾਲ 'ਚ ਕੀ ਕਹਿੰਦਾ, ਤੁਸੀਂ ਇਹ ਆਡੀਓ ਵੀ ਸੁਣ ਸਕਦੇ ਹੋ।
रास्ते में मतलब मुझे भी पकड़ लिया था एंड I मेरे को फोर्स किया जा रहा है ये सब करने के लिए।
अच्छा, कहाँ पे आप अभी? आप चंडीगढ़ में हैं अभी?
जी, एक्चुअली ये बहुत डेंजरस लोग हैं, तो आप मेरे ना अगले फोन का वेट करें, बस स्कूल में क्योस एक न्यूज ना बन जाए, क्योंकि अगर न्यूज बन गई तो उसका आना मुश्किल हो जाएगा हमेशा के लिए।
ओ, आप अभी चंडीगढ़ में है? कहाँ पे? मोहाली में है? वो चंडीगढ़ में है, वो गया।
जी जी।
आप किस सेक्टर में है अभी?
मैं कुछ आपको सर, मैं आपको कुछ नहीं बता सकता, मेरे बुरे हाल किए हुए इन्होंने। बस आप नेक्स्ट कॉल का कभी भी वेट करना, क्योंकि ये सिम बर्नर सिम है, ये फेंक दिया जाएगा।
ओहो, वो आपको कैसे पता लगा कि वेदांश है?
आप
हेलो।
वेदांश वो इन लोगों ने बताया।
ਜਿਵੇਂ ਕਿ ਤੁਸੀਂ ਇਹ ਆਡੀਓ ਸੁਣੀ, ਉਹ ਬੰਦਾ ਇਹਦੇ ਚਾਚੇ ਨੂੰ ਕਹਿੰਦਾ ਵੀ ਅਸੀਂ ਤੁਹਾਡੇ ਜਵਾਕ ਨੂੰ ਜਿਹੜਾ ਕਿਡਨੈਪ ਕੁਝ ਬੰਦਿਆਂ ਨੇ ਕਰ ਲਿਆ, ਵੀ ਮੈਨੂੰ ਵੀ ਉਹਨਾਂ ਬੱਚਿਆਂ ਨਾਲ ਹੀ ਕਿਡਨੈਪ ਕਰ ਲਿਆ, ਵੀ ਮੈਂ ਵੀ ਉਸੇ ਗੱਡੀ 'ਚ ਸ਼ਾਮਿਲ ਹਾਂ, ਵੀ ਤੁਸੀਂ ਜਿਹੜੀਆਂ ਇਹ ਕਿਡਨੈਪਰਾਂ ਦੀਆਂ ਮੰਗਾਂ ਨੇ ਵੀ ਇਹਨਾਂ ਸਾਰੀਆਂ ਨੂੰ ਮੰਨ ਲਓ ਤੇ ਸਾਨੂੰ ਛੁਡਵਾ ਲਓ। ਇਹ ਕਾਲ ਹੁੰਦੀ ਹੈ ਜਿਹੜੀ ਇੱਕ ਕੈਲੀਫੋਰਨੀਆ ਦੇ ਨੰਬਰ ਤੋਂ ਆਉਂਦੀ ਹੁੰਦੀ ਹੈ, ਜਿਹੜਾ ਕਿ ਫੇਕ ਹੁੰਦਾ ਹੈ। ਤਾਂ ਉਹਦਾ ਚਾਚਾ ਉਹਦੇ ਨਾਲ ਗੱਲਬਾਤ ਕਰਕੇ ਕਾਲ ਕੱਟ ਦਿੰਦਾ। ਉਹ ਕਿਡਨੈਪਰ ਉਹਦੇ ਚਾਚੇ ਨੂੰ ਐਵੇਂ ਵੀ ਕਹਿੰਦੇ ਨੇ ਵੀ ਤੁਸੀਂ ਪੁਲਿਸ ਨੂੰ ਨਾ ਦੱਸਿਓ, ਨਹੀਂ ਅਸੀਂ ਬੱਚਿਆਂ ਨੂੰ ਮਾਰ ਦੇਣਾ। ਪਰ ਉਹ ਕਾਲ ਕੱਟਣ ਤੋਂ ਬਾਅਦ ਪਹਿਲਾ ਕੰਮ ਇਹੀ ਕਰਦਾ ਜਿਹੜਾ ਉਹਨੂੰ ਕਰਨਾ ਚਾਹੀਦਾ ਸੀ, ਉਹ ਪੁਲਿਸ ਨੂੰ ਕਾਲ ਕਰਦਾ। ਤੇ ਜਦੋਂ ਉਹ ਹਰਿਆਣਾ ਪੁਲਿਸ ਨੂੰ ਕਾਲ ਕਰਦਾ ਤੇ ਪੁਲਿਸ ਵੀ ਐਕਟਿਵ ਹੋ ਜਾਂਦੀ ਹੈ, ਕਿਉਂਕਿ ਉਹ ਇੱਕ ਪੋਲੀਟੀਕਲ ਬੰਦਾ ਹੁੰਦਾ, ਉਹਦੇ ਚੰਗੇ ਸਬੰਧ ਨੇ, ਤੇ ਉਹ ਹਿਮਾਚਲ ਪੁਲਿਸ ਨਾਲ ਆਪਦਾ ਰਾਬਤਾ ਕਰਦੀ ਹੈ ਤੇ ਪੁਲਿਸ ਫਿਰ ਦੋ ਟੀਮਾਂ ਬਣਾ ਦਿੰਦੀ ਹੈ। ਜਦੋਂ ਇਹ ਪੁਲਿਸ ਜਾਂਚ ਸ਼ੁਰੂ ਕਰਦੀ ਹੈ ਤਾਂ ਉਹ CCTV ਕੈਮਰੇ ਵਗੈਰਾ ਚੈੱਕ ਕਰਦੇ ਨੇ, ਤਾਂ ਉਹ CCTV ਕੈਮਰੇ 'ਚ ਦੇਖਦੇ ਨੇ ਉਹ ਤਿੰਨੇ ਬੱਚੇ ਸੜਕ ਤੇ ਖੇਲ ਰਹੇ ਹੁੰਦੇ ਨੇ। ਉਧਰੋਂ ਇੱਕ ਗੱਡੀ ਆਉਂਦੀ ਹੈ ਗ੍ਰੇ ਕਲਰ ਦੀ, ਜਿਹੜੀ ਕਿ i10 ਹੁੰਦੀ ਹੈ। ਇੱਕ ਬੰਦਾ ਉਹ 'ਚੋਂ ਉੱਤਰ ਕੇ ਉਹਨਾਂ ਨੂੰ ਦਬਕਾ ਕੇ, ਦਬਕੇ ਮਾਰ ਕੇ ਉਹ ਗੱਡੀ 'ਚ ਬਿਠਾ ਲੈਂਦਾ ਤੇ ਉੱਥੋਂ ਚਲਾ ਜਾਂਦਾ। ਪੁਲਿਸ ਨੂੰ ਐਵੇਂ ਲੱਗਦਾ ਵੀ ਉਹ ਉਹਨਾਂ ਨੂੰ ਚੰਡੀਗੜ੍ਹ ਵੱਲ ਲੈ ਕੇ ਗਿਆ ਹੋਊਗਾ, ਤੇ ਪੁਲਿਸ ਉਧਰੋਂ CCTV ਉਹ ਰੋਡ ਦੇ ਚੈੱਕ ਕਰਦੀ ਹੈ, ਪਰ ਉਹਨਾਂ ਨੂੰ ਕੁਝ ਨਹੀਂ ਦਿਖਦਾ। ਉਹ ਗੱਡੀ ਹੈ ਜਿਹੜੀ ਚੰਡੀਗੜ੍ਹ ਵੱਲ ਨਹੀਂ ਗਈ ਹੁੰਦੀ, ਉਹ ਹਿਮਾਚਲ ਪ੍ਰਦੇਸ਼ 'ਚ ਹੀ ਗੱਡੀ ਰਹਿੰਦੀ ਹੈ। ਤੇ ਪੁਲਿਸ ਦੇਖਦੀ ਹੈ ਉਹ ਬੰਦੇ ਦਾ, ਪੁਲਿਸ ਹੈ ਸਕੈਚ ਵੀ ਤਿਆਰ ਕਰਵਾ ਲੈਂਦੀ ਹੈ ਤੇ ਪੁਲਿਸ ਸਕੈਚ ਵੀ ਸਾਰੇ ਲੋਕਾਂ ਨੂੰ ਉੱਥੇ ਦਿਆਂ ਨੂੰ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ ਤੇ ਅਲੱਗ-ਅਲੱਗ ਥਾਵਾਂ ਦੇ CCTV ਕੈਮਰੇ ਵੀ ਚੈੱਕ ਕਰਦੀ ਹੈ। ਤਾਂ ਇੱਕ ਪੁਲਿਸ ਉੱਥੇ ਫਿਰ ਪੰਪ ਤੇ ਪਹੁੰਚਦੀ ਹੈ, ਪੈਟਰੋਲ ਪੰਪ ਤੇ, ਜਿਸ ਤੋਂ ਬਾਅਦ ਕੀ ਰਾਸਤੇ 'ਚ ਕੋਈ ਕੈਮਰਾ ਨਹੀਂ ਹੁੰਦਾ। ਤਾਂ ਪੁਲਿਸ ਐਵੇਂ ਉੱਥੇ ਛਾਣਬੀਣ ਕਰਦੀ ਹੈ। ਤਾਂ ਪੁਲਿਸ ਜਦੋਂ ਉਥੋਂ 50 ਕਿਲੋਮੀਟਰ ਅੱਗੇ ਜਾਂਦੇ ਨੇ ਤੇ ਉਹਨਾਂ ਨੂੰ ਇੱਕ ਸ਼ਹਿਰ ਪੈਂਦਾ ਹੈ ਉੱਥੇ ਜਿਹਦਾ ਨਾਮ ਓਕੂਮਾਲਾ ਹੁੰਦਾ। ਪੁਲਿਸ ਉੱਥੇ ਪਹੁੰਚ ਜਾਂਦੀ ਹੈ, ਛੋਟਾ ਜਿਹਾ ਸ਼ਹਿਰ ਹੁੰਦਾ ਹੈ। ਉੱਥੇ ਜਾ ਕੇ ਉਹ ਸਕੈਚ ਦਿਖਾਉਂਦੇ ਨੇ ਤਾਂ ਉੱਥੋਂ ਇੱਕ ਬੰਦਾ ਕਹਿ ਦਿੰਦਾ ਵੀ ਇਹ ਬੰਦੇ ਨੂੰ ਮੈਂ ਜਾਣਦਾ। ਤਾਂ ਪੁਲਿਸ ਉਹਨਾਂ ਨੂੰ ਇੱਕ ਪਿੰਡ ਹੁੰਦਾ ਉਹ ਸ਼ਹਿਰ ਕੋਲੇ ਜਿਹਦਾ ਨਾਮ ਸਹਿਤਾਬ ਹੁੰਦਾ, ਉੱਥੇ ਲੈ ਜਾਂਦਾ। ਤਾਂ ਉਹ ਬੰਦਾ ਦੱਸਦਾ ਵੀ ਇਹ ਬੰਦੇ ਦਾ ਨਾਮ ਸੁਮਿਤ ਸੂਦ ਇਹਦਾ ਨਾਮ ਹੈ ਤੇ ਇਹਦਾ ਘਰ ਵੀ ਇੱਥੇ ਹੈ, ਇਹ ਪਿੰਡ 'ਚ ਹੈ। ਤੇ ਉਹ ਪੁਲਿਸ ਵਾਲਿਆਂ ਨੂੰ ਉੱਥੇ ਲੈ ਜਾਂਦਾ। ਜਦੋਂ ਪੁਲਿਸ ਉਹ ਘਰ ਕੋਲੇ ਪਹੁੰਚਦੀ ਹੈ ਤਾਂ ਉਹ ਘਰ ਹੈ ਜਿਹੜਾ ਚਾਰ ਮੰਜ਼ਿਲਾ ਹੁੰਦਾ ਹੈ ਤੇ ਪੁਲਿਸ ਉਹਦੇ ਅੰਦਰ ਐਂਟਰ ਕਰਦੀ ਹੈ। ਪੁਲਿਸ ਫਿਰ ਉੱਥੇ ਚੌਥੀ ਮੰਜ਼ਿਲ ਤੇ ਪਹੁੰਚ ਜਾਂਦੀ ਹੈ। ਜਦੋਂ ਚੌਥੀ ਮੰਜ਼ਿਲ ਤੇ ਪੁਲਿਸ ਪਹੁੰਚਦੀ ਹੈ ਤਾਂ ਦੇਖਦੀ ਹੈ ਉੱਥੇ ਤਿੰਨੇ ਬੱਚੇ ਮੌਜੂਦ ਹੁੰਦੇ ਨੇ। ਉਹ ਡਰੇ ਹੋਏ ਹੁੰਦੇ ਨੇ, ਉਹਨਾਂ ਦੇ ਮੂੰਹ ਤੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਹੁੰਦੀਆਂ ਨੇ। ਉੱਥੇ ਇੱਕ ਬੰਦਾ ਵੀ ਮੌਜੂਦ ਹੁੰਦਾ ਹੈ ਤੇ ਪੁਲਿਸ ਉਹ ਬੰਦੇ ਨੂੰ ਜਦੋਂ ਪੁੱਛਦੀ ਹੈ, ਉਹ ਉਹੀ ਬੰਦਾ ਹੁੰਦਾ ਜਿਹਨੇ ਉਹਦੇ ਚਾਚੇ ਨੂੰ ਕਾਲ ਕੀਤੀ ਸੀ, ਪਰ ਉਹ ਉਸਨੇ ਵਿਕਟਿਮ ਬਣ ਕੇ ਕਾਲ ਕੀਤੀ ਸੀ ਵੀ ਮੈਨੂੰ ਵੀ ਇਹਨਾਂ ਨਾਲ ਹੈ ਜਿਹੜਾ ਕਿਡਨੈਪ ਕਰ ਲਿਆ, ਵੀ ਮੇਰਾ ਇਸ ਕਿਡਨੈਪਿੰਗ 'ਚ ਕੋਈ ਹੱਥ ਨਹੀਂ। ਤਾਂ ਪੁਲਿਸ ਉਹ ਬੰਦੇ ਨੂੰ ਜਿਹੜਾ ਸਮਿਥ ਸੂਦ ਹੁੰਦਾ ਉੱਥੇ ਮੌਜੂਦ ਹੁੰਦਾ, ਉਹਨੂੰ ਫੜ ਲੈਂਦੇ ਨੇ ਤੇ ਉਹ ਤੋਂ ਪੁੱਛਤਾਛ ਕਰਦੇ ਨੇ। ਉਹ ਮੰਨ ਜਾਂਦਾ ਵੀ ਹਾਂ, ਮੈਂ ਇਹ ਕਿਡਨੈਪਿੰਗ ਕਰੀ ਹੈ। ਤੇ ਪੁਲਿਸ ਜਦੋਂ ਪੁੱਛਦੀ ਹੈ ਵੀ ਤੇ ਇਹ ਕਿਡਨੈਪਿੰਗ ਕਿਉਂ ਕਰੀ ਤੂੰ, ਤਾਂ ਉਹ ਖੁਲਾਸੇ ਕਰਦਾ ਹੈ ਵੀ ਇਹ ਕਿਡਨੈਪਿੰਗ ਮੈਂ ਤਾਂ ਕੀਤੀ ਹੈ ਵੀ ਜਿਹੜਾ ਮੈਨੂੰ ਪਹਿਲਾਂ ਮੈਂ ਸਟਾਕ ਮਾਰਕੀਟ ਚਲਾਉਂਦਾ ਸੀ, ਉਹ 'ਚ ਮੈਨੂੰ ਬਹੁਤ ਜ਼ਿਆਦਾ ਘਾਟਾ ਪੈ ਗਿਆ ਸੀ, ਉਹਦੇ ਪੈਸੇ ਦੀ ਪੂਰਤੀ ਲਈ ਮੈਂ ਇਹ ਜਿਹੜੀ ਹੈ ਕਿਡਨੈਪਿੰਗ ਕੀਤੀ ਹੈ। ਤਾਂ ਪਹਿਲਾਂ ਪੁਲਿਸ ਨੂੰ ਲੱਗਦਾ ਵੀ ਇਹ 'ਚ ਬਹੁਤ ਬੰਦੇ ਸ਼ਾਮਿਲ ਹੋਣਗੇ ਕਿਉਂਕਿ ਉਹ ਬੱਚੇ ਨੇ ਜਿਹੜੇ ਵਧੀਆ ਤਕੜੇ ਘਰਾਂ ਦੇ ਹੁੰਦੇ ਨੇ। ਪਰ ਫਿਰ ਪੁਲਿਸ ਨੂੰ ਪੁੱਛਤਾਛ ਤੋਂ ਪਤਾ ਲੱਗਦਾ ਵੀ ਉਹਨੇ ਇਕੱਲੇ ਨਹੀਂ, ਸਮਿਤ ਸੂਦ ਨੇ ਇਹ ਪੈਸਿਆਂ ਦੀ ਭਰਵਾਈ ਲਈ ਕਿਡਨੈਪਿੰਗ ਕੀਤੀ ਹੁੰਦੀ ਹੈ। ਤੇ ਉਹਨੇ ਕਿਡਨੈਪਿੰਗ ਇਹ ਕਰੀ ਵੀ ਇਸ ਤਰੀਕੇ ਨਾਲ ਕਿਉਂਕਿ ਉਹ ਵੀ ਇੱਕ ਵਧੀਆ ਪਰਿਵਾਰ ਦਾ ਮੁੰਡਾ ਸੀ। ਉਹਦੇ ਮਾਤਾ ਨੇ ਜਿਹੜੇ ਉੱਥੇ ਦੇ ਸਕੂਲ 'ਚ, ਸ਼ਿਮਲੇ ਦੇ ਇੱਕ ਸਕੂਲ 'ਚ ਪ੍ਰਿੰਸੀਪਲ ਹੁੰਦੇ ਨੇ ਤੇ ਉਹਦੇ ਬਾਪ ਨੇ ਜਿਹੜੇ ਉਹ ਟੀਚਰ ਹੁੰਦੇ ਨੇ। ਉਹ ਵੀ ਇਹ ਸਕੂਲ ਦਾ ਪਹਿਲਾਂ ਸਟੂਡੈਂਟ ਹੁੰਦਾ, ਉਹਨੂੰ ਇਹ ਸਕੂਲ ਦੀਆਂ ਸਾਰੀਆਂ ਸਿਕਿਉਰਿਟੀ ਗਤੀਵਿਧੀਆਂ ਬਾਰੇ ਪਤਾ ਹੁੰਦਾ। ਤਾਂ ਉਹਨੂੰ ਪਤਾ ਹੁੰਦਾ ਵੀ ਇਹ ਸਕੂਲ 'ਚ ਨੇ ਜਿਹੜੇ ਤਕੜੇ ਲੋਕਾਂ ਦੀ ਬੱਚੇ ਪੜ੍ਹਦੇ ਨੇ। ਇਸ ਕਰਕੇ ਉਸਨੇ ਉਹ ਬੱਚਿਆਂ ਦੀ ਹੈ ਜਿਹੜੀ ਕਿਡਨੈਪਿੰਗ ਕੀਤੀ ਤੇ ਪੁਲਿਸ ਨੇ ਉਹ ਬੱਚਿਆਂ ਨੂੰ ਸਹੀ ਸਲਾਮਤ ਬਚਾ ਕੇ ਉਹਨਾਂ ਦੇ ਪਰਿਵਾਰਾਂ ਨੂੰ ਸੌਂਪਤਾ, ਉਹਨਾਂ ਦੇ ਆਪਣੇ ਪਰਿਵਾਰਾਂ 'ਚ ਭੇਜਤਾ। ਸੋ ਇਹ ਸੀ ਅੱਜ ਦੀ ਕ੍ਰਾਈਮ ਸਟੋਰੀ। ਮੈਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਤੁਹਾਨੂੰ ਮਿਲਦਾ ਰਹੂੰਗਾ। ਤਦ ਤੱਕ ਦਿਓ ਮੈਨੂੰ ਇਜਾਜ਼ਤ। ਤੁਹਾਡਾ ਆਪਣਾ ਪਰਮਿੰਦਰ ਸੰਧੂ। ਧੰਨਵਾਦ ਜੀ। Channel nu like and subscribe ਜਰੂਰ ਕਰਿਓ।